One India Punjabi ਤੇ ਸਾਡੇ ਨਾਲ ਭਾਈ ਸੁਖਦੇਵ ਸਿੰਘ ਫਗਵਾੜਾ ਜੁੜ ਚੁੱਕੇ ਨੇ। ਭਾਈ ਸਾਹਿਬ, ਸਮਾਂ ਦਿੱਤਾ, ਬਹੁਤ ਸ਼ੁਕਰੀਆ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ।
ਭਾਈ ਸਾਹਿਬ, ਅੱਜ ਪਹਿਲੀ ਜਿਹੜੀ ਖਬਰ ਆਉਂਦੀ ਹੈ, ਅੱਜ ਤੜਕੇ ਸਵੇਰੇ ਹੀ ਇਹ ਖਬਰ ਆ ਜਾਂਦੀ ਹੈ ਕਿ ਇੱਕ ਹੰਗਾਮੀਆ ਮੀਟਿੰਗ ਸੱਦ ਲਈ ਗਈ, ਸਿੰਘ ਸਾਹਿਬ, ਪੰਜ ਸਿੰਘ ਸਾਹਿਬਾਨਾਂ ਦੀ ਇਕੱਤਰਤਾ ਹੋ ਰਹੀ ਹੈ, ਸ਼੍ਰੀ ਅਕਾਲ ਤਖਤ ਸਾਹਿਬ ਦੇ ਵਿੱਚ ਇਹ ਮੀਟਿੰਗ ਹੋਣ ਜਾ ਰਹੀ ਹੈ। ਮੈਂ ਤੁਹਾਨੂੰ ਪੁੱਛਣਾ ਚਾਹੁੰਦਾ ਕਿ ਇਹ ਜਿਹੜੀ ਇਹ ਜਿਹੜਾ ਸੱਦਾ ਆਇਆ, ਇਹ ਤੁਹਾਨੂੰ ਕਿੱਧਰ ਵੱਲ ਨੂੰ ਇਸ਼ਾਰਾ ਹੁੰਦਾ ਨਜ਼ਰ ਆ ਰਿਹਾ ਹੈ, ਕੀ ਹੋਣ ਜਾ ਰਿਹਾ ਅਸਲ ਦੇ ਵਿੱਚ?
ਐਕਚੁਅਲੀ ਜਿੰਨੀਆਂ ਵੀ ਧਿਰਾਂ ਸ਼੍ਰੀ ਅਕਾਲ ਤਖਤ ਸਾਹਿਬ ਵੱਲ ਨੂੰ
ਹੂੰ
ਫੈਸਲੇ ਵੱਲ ਨੂੰ ਦੇਖ ਰਹੀਆਂ ਸੀ ਜਾਂ ਉਹਨਾਂ ਦੇ ਰਿਐਕਸ਼ਨ ਦੀ ਵੇਟ ਕਰ ਰਹੀਆਂ ਸੀ ਸਿੰਘ ਸਾਹਿਬ ਦੇ, ਜਿਹੜੀ ਕੱਲ੍ਹ ਸ਼ਿਕਾਇਤ ਪੱਤਰ ਗਈ ਜਿਹੜਾ ਉੱਥੇ ਭੇਜਿਆ ਗਿਆ, ਉਸ ਤੋਂ ਬਾਅਦ ਜਿੰਨੀਆਂ ਕੰਸਰਨ ਧਿਰਾਂ ਨੇ
ਜੀ, ਹੂੰ
ਜਿਹੜੀਆਂ ਕਿਸੇ ਨਾ ਕਿਸੇ ਰੂਪ ਦੇ ਵਿੱਚ ਵਿਰੋਧ ਜਾਂ ਸਮਰਥਨ ਦੇ ਵਿੱਚ ਦੋ ਦਸੰਬਰ ਨੂੰ ਇਨਵੋਲਵ ਰਹੀਆਂ, ਉਹ ਸਾਰੀਆਂ ਧਿਰਾਂ ਨੂੰ ਇੱਕ ਲਾਈਨ ਮਿਲੀ ਹੈ।
ਹੂੰ
ਮੈਨੂੰ ਐ ਲੱਗਦਾ ਵੀ ਕੀ ਰਸਤਾ ਹੋਣਾ ਚਾਹੀਦਾ ਜਾਂ ਇਸ ਮਸਲੇ ਦਾ ਕਨਕਲੂਜਨ ਜਿਹੜਾ ਹੈ ਉਹ ਕੀ ਹੋਣਾ ਚਾਹੀਦਾ।
ਹੂੰ ਹੂੰ ਹੂੰ
ਸੋ ਇਹਦੇ ਵਿੱਚ ਇਹ ਬੜਾ ਇੰਪੋਰਟੈਂਟ ਸੀਗਾ ਕਿ ਉਸ ਤੋਂ ਬਾਅਦ ਸਿੰਘ ਸਾਹਿਬ ਨੇ ਚਲੋ ਉਹਨੂੰ ਤਵੱਜੋ ਦਿੱਤੀ ਔਰ ਉਹਨੂੰ ਉਸ ਤੋਂ ਬਾਅਦ ਜਿਹੜੀ ਹਿਲਜੁਲ ਹੋਈ ਹੈ ਇਹ ਵਿਚਾਰਿਆ ਗਿਆ, ਸਿੰਘ ਸਾਹਿਬ ਨੇ ਕਈਆਂ ਦੀ ਰਾਏ ਵੀ ਲਈ ਵੀ ਅੱਗੇ ਕੀ ਕਰਨਾ ਚਾਹੀਦਾ, ਤੇ ਉਸੇ ਵਿੱਚੋਂ ਹੀ ਆਈਡੀਆ ਨਿਕਲ ਕੇ ਆਇਆ ਵੀ ਇੱਕ ਵਾਰੀ ਪਹਿਲਾਂ ਪੰਜ ਸਿੰਘ ਸਾਹਿਬਾਨਾਂ ਦੀ ਮੀਟਿੰਗ ਜਿਹੜੀ ਆ ਉਹ ਬੁਲਾਈ ਜਾਵੇ।
ਹੂੰ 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 ਹੂੰ
ਬਟ ਸਟਿਲ ਸਾਨੂੰ ਇਹ ਲੱਗਦਾ ਕਿ ਦੋ ਦਸੰਬਰ ਤੋਂ ਪਹਿਲਾਂ ਤੁਹਾਨੂੰ ਯਾਦ ਹੋਏਗਾ, ਜੇ ਤੁਸੀਂ ਕਿਤੇ ਚਲਾ ਵੀ ਸਕੋ ਨਾਲ ਇੰਟਰਵਿਊ ਦੇ ਇੱਕ ਇੱਕ ਜਿਹੜਾ ਉਹਨਾਂ ਦਾ ਵੀਡੀਓ ਕਲਿੱਪ ਹੈਗਾ, ਜਿਸ ਦਿਨ ਵਲਟੋਹੇ ਵਾਲਾ ਫੈਸਲਾ ਸੁਣਾਇਆ ਗਿਆ ਸੀ ਤਾਂ ਉਸ ਦਿਨ ਪੱਤਰਕਾਰਾਂ ਦਾ ਸਵਾਲ ਸੀ ਵੀ ਕੀ ਜਿਹੜੀ ਬਾਕੀ ਧਿਰਾਂ ਦੀ ਕੰਪਲੇਨ ਪੈਂਡਿੰਗ ਹੈ ਉਹਨਾਂ ਤੇ ਵੀ ਕੁਝ ਇਸ ਤਰੀਕੇ ਦਾ ਹੀ ਫੈਸਲਾ ਲਿਆ ਜਾ ਸਕਦਾ।
ਹੂੰ ਹੂੰ ਜੀ, ਹੂੰ
ਮਤਲਬ ਉਦੋਂ ਤੱਕ ਨਾ ਤਾਂ ਸੁਖਬੀਰ ਬਾਦਲ ਨੂੰ ਤਨਖਾਹੀਆ ਕਰਾਰ ਦਿੱਤਾ ਗਿਆ ਸੀ, ਮੈਂ ਉਹਦੇ ਬਾਰੇ ਸ਼ੋਰ ਨਹੀਂ ਸ਼ਾਇਦ, ਜਾਂ ਉਸ ਤੋਂ ਪਹਿਲਾਂ ਦੀ ਹੈ ਜਾਂ ਬਾਅਦ ਦੀ ਹੈ, ਪਰ ਸਿੰਘ ਸਾਹਿਬ ਨੇ ਕਿਹਾ ਸੀ ਵੀ ਅਸੀਂ ਦੋ ਮੀਟਿੰਗਾਂ ਸ਼੍ਰੀ ਅਕਾਲ ਤਖਤ ਸਾਹਿਬ ਤੇ ਸੱਦਾਂਗੇ, ਇੱਕ ਬੁੱਧੀਜੀਵੀਆਂ ਦੀ ਔਰ ਇੱਕ ਸਿੱਖ ਜਥੇਬੰਦੀਆਂ ਸੰਪਰਦਾਵਾਂ ਦੀ ਅਲੱਗ-ਅਲੱਗ ਧਿਰਾਂ ਦੇ ਨੁਮਾਇੰਦਿਆਂ ਦੀ।
ਹੂੰ ਜੀ, ਹੂੰ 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 ਹੂੰ
ਉਹ ਦੋਵੇਂ ਮੀਟਿੰਗਾਂ ਨਹੀਂ ਹੋ ਪਾਈਆਂ।
ਹੂੰ
ਬੁੱਧੀਜੀਵੀਆਂ ਦੀ ਮੀਟਿੰਗ ਵੀ ਜਿਹੜੀ ਆ ਉਹ ਅੱਠ ਦਸ ਬੰਦਿਆਂ ਦੀ ਇੱਕ ਲਿਮਿਟੇਸ਼ਨਸ ਦੇ ਵਿੱਚ ਹੀ ਰਹਿ ਗਈ ਤਾਂ ਕਿ ਗੱਲ ਜਿਹੜੀ ਉਹ ਬਹੁਤੀ ਬਾਹਰ ਨਾ ਜਾ ਸਕੇ।
ਜੀ।
ਸੋ ਉਹਦੇ ਵਿੱਚ ਮੈਨੂੰ ਲੱਗਦਾ ਕਿ ਜਿੱਥੇ ਪੰਜ ਸਿੰਘ ਸਾਹਿਬਾਨਾਂ ਦੀ ਮੀਟਿੰਗ ਕਾਲ ਕੀਤੀ ਗਈ ਹੈ, ਉੱਥੇ ਸਿੰਘ ਸਾਹਿਬ ਨੂੰ ਤਖਤ ਸਾਹਿਬ ਦੀ ਇਹ ਇਹ ਸ਼੍ਰੀ ਅਕਾਲ ਤਖਤ ਸਾਹਿਬ ਸਕੱਤਰਤ ਤੇ ਬੈਠਿਆਂ ਪੰਜ ਸਿੰਘ ਸਾਹਿਬਾਨਾਂ ਨੇ ਸਾਂਝਾ ਫੈਸਲਾ ਸੁਣਾਇਆ ਸੀ ਵੀ ਅਸੀਂ ਬਾਦਲ ਜਾਂ ਹੋਰ ਦੋਸ਼ੀ ਧਿਰਾਂ ਤੇ ਜਿਹੜੀ ਫੈਸਲਾ ਲਵਾਂਗੇ ਉਹਦੇ ਲਈ ਅਸੀਂ ਸਿੱਖ ਜਥੇਬੰਦੀਆਂ ਤੇ ਸੰਪਰਦਾਵਾਂ ਦੀ ਕੰਸੈਂਟ ਲਵਾਂਗੇ, ਉਹਨਾਂ ਦੀ ਰਾਏ ਲਵਾਂਗੇ।
ਹੂੰ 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 ਜੀ।
ਉਹ ਮੈਨੂੰ ਲੱਗਦਾ ਉਹ ਵੀ ਉਹਨਾਂ ਨੂੰ ਆਪਣਾ ਕਿਹਾ ਹੋਇਆ ਫੈਸਲਾ ਜਿਹੜਾ ਉਹ ਵੀ ਇਹਦੇ ਨਾਲ ਹੀ ਪੂਰਾ ਕਰਨਾ ਚਾਹੀਦਾ ਹੈ, ਕਿਉਂਕਿ ਇਹਦੇ ਨਾਲ ਕੀ ਹੁੰਦਾ ਕਿ ਉਹ ਇੱਕ ਕਦਮ ਅੱਗੇ ਵੱਧਦੇ ਵਧਾਉਂਦੇ ਨੇ, ਫਿਰ ਦੋ ਕਦਮ ਪਿੱਛੇ ਹਟ ਜਾਂਦੇ ਨੇ।
ਹੂੰ
ਇੱਕ ਵਾਰੀ ਜੇ ਉਹ ਸਾਰੇ ਪੰਥ ਦੀ ਕੰਸੈਂਟ ਨੂੰ ਨਾਲ ਲੈ ਕੇ ਇੱਕ ਵਾਰ ਫੈਸਲਾ ਸੁਣਾ ਦੇਣਗੇ ਤੇ ਉਹ ਜਿਹੜੀਆਂ ਧਿਰਾਂ ਨੇ ਜਿਨ੍ਹਾਂ ਨੂੰ ਅਕਾਲ ਤਖਤ ਸਾਹਿਬ ਤੇ ਬੁਲਾਇਆ ਜਾਏਗਾ, ਉਹ ਉਹਨਾਂ ਦੀ ਤਾਕਤ ਬਣਨਗੀਆਂ।
ਹੂੰ
ਜਿਹੜੀ ਬਾਰ-ਬਾਰ ਸਿੰਘ ਸਾਹਿਬ ਕਮਜ਼ੋਰੀ ਦਿਖਾ ਦਿੰਦੇ ਨੇ, ਉਹ ਫਿਰ ਕਮਜ਼ੋਰੀ ਦਿਖਾਉਣ ਦੀ ਉਹਨਾਂ ਦੀ ਲੋੜ ਨਹੀਂ ਰਹਿ ਜਾਏਗੀ।
ਹੂੰ ਹੂੰ ਭਾਈ ਸਾਹਿਬ, ਜਿਹੜਾ ਜਿਹੜੀ ਚਿੱਠੀ ਤੇ ਤੁਸੀਂ ਜ਼ਿਕਰ ਕਰ ਰਹੇ ਹੋ, ਉਸ ਚਿੱਠੀ ਦੇ ਵਿੱਚ ਤਾਂ ਬਹੁਤ ਹੀ ਤਿੱਖੇ ਐਕਸ਼ਨਸ ਜਿਹੜੇ ਲਿਖੇ ਹੋਏ ਸੀਗੇ, ਜਿਵੇਂ ਤੁਸੀਂ ਜਿਵੇਂ ਤੁਸੀਂ ਗੱਲ ਕਰ ਰਹੇ ਸੀ ਤਨਖਾਹ ਬਾਰੇ ਵੀ ਜ਼ਿਕਰ ਸੀਗਾ, ਤਲਬ ਕਰਨ ਬਾਰੇ ਵੀ ਜ਼ਿਕਰ ਸੀਗਾ।
ਜੀ
ਤੁਹਾਨੂੰ ਐ ਲੱਗਦਾ ਕਿ ਇਹਨਾਂ ਚੀਜ਼ਾਂ ਬਾਰੇ ਵਿਚਾਰਿਆ ਜਾ ਸਕਦਾ ਜਾਂ ਦੁਬਾਰਾ ਤਨਖਾਹ ਲਗਾਈ ਜਾ ਸਕਦੀ, ਐਦਾਂ ਦੀ ਸਿਚੁਏਸ਼ਨ ਬਣ ਸਕਦੀ ਹੈ ਭਲਾ?
ਮੈਨੂੰ ਲੱਗਦਾ ਸ਼ਾਇਦ, ਮੇਰਾ ਨਿੱਜੀ ਓਪੀਨੀਅਨ ਹੈ ਇਹ, ਵੀ ਉਹੋ ਜਿਹਾ ਕੋਈ ਫੈਸਲਾ ਲੈਣ ਦਾ ਦਬਾਅ ਨਾ ਬਣ ਜੇ ਜਿਹੜਾ ਅਸੀਂ ਸੁਝਾਅ ਦਿੱਤਾ ਹੈ, ਉਸ ਤੋਂ ਪਹਿਲਾਂ ਪਹਿਲਾਂ ਕੋਈ ਨਾ ਕੋਈ ਹੱਲ ਕੱਢਣ ਦੀ ਕੋਸ਼ਿਸ਼ ਕੀਤੀ ਜਾਏਗੀ। ਮੈਨੂੰ ਲੱਗਦਾ ਉਹ ਇਹੋ ਜਿਹੇ ਫੈਸਲਿਆਂ ਤੋਂ ਬਚਣ ਦੀ ਕੋਸ਼ਿਸ਼ ਕਰ ਰਹੇ ਨੇ, ਇਸੇ ਕਰਕੇ ਮੀਟਿੰਗ ਬੁਲਾਈ ਕਿ ਕਿਤੇ ਇਹ ਕੋਈ ਪੰਥਕ ਕੰਸੈਂਟ ਨਾ ਬਣ ਜੇ ਸਾਰੇ ਪੰਥ ਦੀ ਵੀ ਹੁਣ ਇਹੀ ਫੈਸਲਾ ਹੋਣਾ ਚਾਹੀਦਾ। ਇਸ ਤੋਂ ਪਹਿਲਾਂ ਕਿ ਇਹ ਸਮੂਹਿਕ ਚੇਤਨਾ ਦੇ ਵਿੱਚ ਜਾਵੇ ਕੌਮ ਦੀ ਵੀ ਹੁਣ ਇਹੋ ਜਿਹੇ ਫੈਸਲੇ ਦੀ ਉਮੀਦ ਅਕਾਲ ਤਖਤ ਤੋਂ ਲੋਕੀ ਕਰਨੀ ਸ਼ੁਰੂ ਕਰ ਦੇਣ, ਉਸ ਤੋਂ ਪਹਿਲਾਂ ਪਹਿਲਾਂ ਕੋਈ ਮਿਡਵੇ ਕਰਨ ਦੀ ਕੋਸ਼ਿਸ਼ ਹੋਈ।
ਠੀਕ ਹੈ ਭਾਜੀ, ਇਹਦੇ ਬਾਰੇ ਮੈਂ ਜ਼ਰੂਰ ਤੁਹਾਡੇ ਨਾਲ ਡੂੰਘਾਈ 'ਚ ਚਰਚਾ ਕਰਨੀ, ਪਰ ਉਸ ਤੋਂ ਪਹਿਲਾਂ ਮੇਰਾ ਇੱਕ ਸਵਾਲ ਹੈਗਾ ਆ। ਇਹ ਜਿਹੜੀ ਪੰਜ ਮੈਂਬਰ ਦੀ, ਪੰਜ ਸਿੰਘ ਸਾਹਿਬਾਨਾਂ ਦੀ ਜਿਹੜੀ ਮੀਟਿੰਗ ਹੋਣ ਜਾ ਰਹੀ ਹੈ, ਉਹਦੇ ਵਿੱਚ ਹੁਣ ਸਵਾਲ ਵੱਡਾ ਇਹ ਬਣ ਗਿਆ ਕਿ ਕੀ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਸ਼ਾਮਿਲ ਹੋਣਗੇ ਕਿ ਨਹੀਂ ਹੋਣਗੇ, ਕਿਉਂਕਿ ਇਸ ਵੇਲੇ ਤਾਂ ਉਹ ਸੌਰਟ ਆਫ ਸਸਪੈਂਡਡ ਹੀ ਕਹਿ ਲਓ, ਉਹ ਉਸ ਉਸ ਪੋਜੀਸ਼ਨ 'ਚ ਹੈਗੇ ਨੇ। ਤੇ ਕੀ ਤੁਹਾਨੂੰ ਲੱਗਦਾ ਕਿ ਉਹ ਆਉਣਗੇ ਜਾਂ ਉਹਨਾਂ ਨੂੰ ਉਹਨਾਂ ਦੀ ਸ਼ਮੂਲੀਅਤ ਰੱਖੀ ਵੀ ਜਾਵੇਗੀ ਕਿ ਨਹੀਂ?
ਨਹੀਂ, ਮੈਨੂੰ ਨਹੀਂ ਲੱਗਦਾ ਕਿ ਉਹ ਹਲੇ ਉਧਰਲੇ ਪਾਸੇ ਨੂੰ ਕੋਈ ਕਦਮ ਪੁੱਟਿਆ ਗਿਆ, ਕਿਉਂਕਿ ਉਹਦੇ ਲਈ ਉਹਨਾਂ ਨੂੰ ਇੱਕ ਪ੍ਰੋਸੈਸ ਫੋਲੋ ਕਰਨਾ ਪਏਗਾ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਜਿਹੜੀ ਤਿੰਨ ਮੈਂਬਰੀ ਕਮੇਟੀ, ਜਾਲੀ ਜੀ ਕਮੇਟੀ ਬਣਾਈ ਹੋਈ ਹੈ, ਹਾਲਾਂਕਿ ਉਹਦੀ ਜਾਂਚ ਅਨਅਫੀਸ਼ੀਅਲ ਤਰੀਕੇ ਨਾਲ ਜਿਹੜੇ ਸੁਖਬੀਰ ਬਾਦਲ ਦੇ ਕੁਝ ਨਜ਼ਦੀਕੀ ਬੰਟੀ ਰੋਮਾਣਾ ਵਰਗੇ ਲੋਕ ਕਰ ਰਹੇ ਨੇ ਵੀ ਕਿਹੋ ਜਿਹੀ ਰਿਪੋਰਟ ਤਿਆਰ ਕਰਨੀ ਹੈ। ਦਿਖਾਵੇ ਦੇ ਲਈ ਜਿਹੜੀ ਹੈ ਰਘੁਜੀਤ ਵਿਰਕ ਤੇ ਇੱਕ ਕੋਈ ਹੋਰ ਸ਼ੇਰ ਸਿੰਘ ਮੰਡ ਨੇ ਸ਼ਾਇਦ, ਤਿੰਨ ਕੁ ਜਣਿਆਂ ਦੀ ਉਹ ਕਮੇਟੀ ਜਿਹੜੀ ਬਣਾਈ ਗਈ ਹੈ। ਪਹਿਲਾਂ ਤਾਂ ਉਹ ਕਮੇਟੀ ਜਾਂ ਭੰਗ ਹੋਏਗੀ ਜਾਂ ਆਪਣੀ ਰਿਪੋਰਟ ਦੇਗੀ, ਤੇ ਉਸ ਤੋਂ ਬਾਅਦ ਉਹਨਾਂ ਦੀਆਂ ਸੇਵਾਵਾਂ ਜਿਹੜੀਆਂ ਆ ਉਹ ਬਹਾਲ ਕੀਤੀਆਂ ਜਾਣਗੀਆਂ। ਉਸ ਤੋਂ ਬਾਅਦ ਹੀ ਜਿਹੜਾ ਉਹਨਾਂ ਦਾ ਕੋਈ ਮੀਟਿੰਗ ਦੇ ਵਿੱਚ ਬੈਠਣ ਦਾ ਕੋਈ ਪ੍ਰੋਵੀਜ਼ਨ ਬਣੇਗਾ। ਉਧਰ ਨੂੰ ਮੈਨੂੰ ਨਹੀਂ ਲੱਗਦਾ ਵੀ ਉਹ ਕੋਈ ਇਹੋ ਜਿਹਾ ਰਿਸਕ ਲੈਣ ਦੀ ਕੋਸ਼ਿਸ਼ ਕਰਨਗੇ, ਕਿਉਂਕਿ ਉਹਨਾਂ ਨੂੰ ਪਹਿਲਾਂ ਹੀ ਲੱਗਦਾ ਸੀ ਵੀ ਗਿਆਨ ਦੋ ਦਸੰਬਰ ਦਾ ਜਿਹੜਾ ਸਖਤ ਫੈਸਲਾ ਹੋਇਆ, ਉਹਨਾਂ ਦੇ ਹਿਸਾਬ ਨਾਲ ਸਖਤ ਫੈਸਲਾ ਹੋਇਆ, ਹਾਲਾਂਕਿ ਕੌਮ ਨੂੰ ਉਸ ਤੋਂ ਜ਼ਿਆਦਾ ਸਖਤ ਫੈਸਲੇ ਦੀ ਉਮੀਦ ਸੀ। ਅਕਾਲੀ ਦਲ ਨੂੰ ਜਿਹੜਾ ਸਖਤ ਲੱਗ ਰਿਹਾ, ਉਹਦੇ ਤੋਂ ਵੀ ਜਿੱਥੋਂ ਭੱਜ ਰਹੇ ਨੇ, ਉਹ ਉਹਦੇ ਲਈ ਵੀ ਗਿਆਨੀ ਹਰਪ੍ਰੀਤ ਸਿੰਘ ਨੂੰ ਜ਼ਿੰਮੇਵਾਰ ਮੰਨਦੇ ਨੇ। ਇਹ ਸਾਬਤ ਹੁੰਦਾ ਕਿ ਉਸ ਤੋਂ ਬਾਅਦ ਤਿੰਨਾਂ ਜਥੇਦਾਰਾਂ ਦੇ ਵਿੱਚੋਂ ਸਭ ਤੋਂ ਵੱਧ ਗਿਆਨੀ ਹਰਪ੍ਰੀਤ ਸਿੰਘ ਨੂੰ ਟਾਰਗੇਟ ਕੀਤਾ ਗਿਆ ਤੇ ਕੱਲ ਤੱਕ ਵੀ ਕੀਤਾ ਜਾ ਰਿਹਾ ਸੀ, ਵੀਡੀਓ ਜਾਰੀ ਕਰਕੇ, ਕਲਿੱਪ ਜਾਰੀ ਕਰਕੇ। ਉਹਨਾਂ ਨੂੰ ਆਈਸੋਲੇਟ ਵੀ ਕੀਤਾ ਗਿਆ, ਬਦਨਾਮ ਵੀ ਕੀਤਾ ਗਿਆ। ਔਰ ਸਿੱਖਾਂ ਲਈ ਇਸ ਤੋਂ ਵੱਡੀ ਨਮੋਸ਼ੀ ਦੀ ਕੀ ਗੱਲ ਹੋ ਸਕਦੀ ਹੈ ਵੀ ਜਿਹੜੇ ਝੂਠੇ ਇਲਜ਼ਾਮ ਉਹਨਾਂ ਨੇ ਲਾਏ ਗਿਆਨੀ ਹਰਪ੍ਰੀਤ ਸਿੰਘ ਤੇ। ਤੁਸੀਂ ਅੱਜ ਟਵਿੱਟਰ ਖੋਲ ਕੇ ਦੇਖੋ, ਜਿੰਨੇ anti Sikh social media handles ਨੇ, ਉਹੀ ਕੰਟੈਂਟ ਜਿਹੜਾ ਬਾਦਲ ਦਲੀਆਂ ਨੇ ਗਿਆਨੀ ਹਰਪ੍ਰੀਤ ਸਿੰਘ ਦੇ ਖਿਲਾਫ ਵਰਤਿਆ, ਉਸ ਕੰਟੈਂਟ ਨੂੰ ਉਹ ਸਾਰੀ ਸਿੱਖ ਕੌਮ ਦੇ ਖਿਲਾਫ ਵਰਤ ਰਹੇ ਨੇ ਵੀ ਲਓ ਸਿੱਖਾਂ ਦੇ ਜਥੇਦਾਰ ਇਹੋ ਜਿਹੇ ਹੁੰਦੇ ਨੇ। ਸੋ ਉਹ ਕਿਰਦਾਰ ਕੁਸ਼ੀ ਜਿਹੜੀ ਹੈ ਇਕੱਲੇ ਗਿਆਨੀ ਹਰਪ੍ਰੀਤ ਸਿੰਘ ਦੀ ਨਹੀਂ ਹੋ ਰਹੀ, ਉਹ ਸਾਰੀ ਸਿੱਖ ਕੌਮ ਨੂੰ ਟਾਰਗੇਟ ਕਰ ਰਹੇ ਨੇ। ਉਹ ਜਿਹੜਾ ਮਸਾਲਾ ਹੈ ਸਿੱਖ ਕੌਮ ਦੇ ਖਿਲਾਫ ਵਰਤਣ ਲਈ, ਉਹ ਬਾਦਲ ਦਲੀਆਂ ਨੇ ਤੇ ਸੋ ਕਾਲਡ ਜਿਹੜਾ ਹਰਜਿੰਦਰ ਸਿੰਘ ਧਾਮੀ ਹੋਣਾ ਨੇ ਮੁਹੱਈਆ ਕਰਾਇਆ।
ਭਾਈ ਸਾਹਿਬ, ਉਹ ਮੁੱਦਾ ਜਿਹੜਾ ਤੁਸੀਂ ਉਸ ਚਿੱਠੀ ਦੇ ਵਿੱਚ ਜ਼ਿਕਰ ਕੀਤਾ ਸੀਗਾ ਸੱਤ ਮੈਂਬਰੀ ਕਮੇਟੀ ਦਾ ਤੇ ਓਵਰਆਲ ਹੁਕਮਨਾਮੇ ਦਾ, ਉਹ ਤਾਂ ਹੈ ਹੀ ਨਾਲ, ਪਰ ਗਿਆਨੀ ਹਰਪ੍ਰੀਤ ਸਿੰਘ ਵਾਲਾ ਮੁੱਦਾ ਵੀ ਇਸੇ ਤਰ੍ਹਾਂ ਹੈ, ਕਿਉਂਕਿ ਜਿਹੜੀ ਤਿੰਨ ਮੈਂਬਰੀ ਕਮੇਟੀ ਬਣਾਈ ਗਈ ਸੀ ਉਹ ਉਦਾਂ ਤਾਂ ਇਹੀ ਕਿਹਾ ਜਾ ਰਿਹਾ ਸੀਗਾ ਕਿ ਉਹ ਪ੍ਰਵਾਨਿਤ ਨਹੀਂ ਹੈਗੀ, ਕਿਉਂਕਿ ਇਹ ਜਥੇਦਾਰਾਂ ਦੀ ਜੇ ਕੋਈ ਜਾਂਚ ਹੁੰਦੀ ਹੈ ਤੇ ਉਹ ਸ਼੍ਰੀ ਅਕਾਲ ਤਖਤ ਸਾਹਿਬ ਵਿੱਚ ਹੀ ਹੁੰਦੀ ਹੈ, ਤੇ ਇਹ ਇਹ ਵੀ ਆਪਣੇ ਆਪ 'ਚ ਵੈਸੇ ਇੱਕ ਮੁੱਦਾ ਹੈ। ਹੋ ਸਕਦਾ ਕਿ ਇਹ ਵੀ ਉਸ ਅਠਾਈ ਤਰੀਕ ਦੀ ਮੀਟਿੰਗ ਦੇ ਵਿੱਚ ਵਿਚਾਰਿਆ ਜਾਵੇ। ਤੁਹਾਨੂੰ ਲੱਗਦਾ ਕਿ ਇਦਾਂ ਦੀ ਸਥਿਤੀ ਬਣ ਸਕਦੀ ਹੈ?
ਦੇਖੋ, ਇਹ ਵਿਚਾਰਨਾ ਚਾਹੀਦਾ ਹੈ। ਜਿਹੜੀ ਅਸੀਂ ਸ਼ਿਕਾਇਤ ਭੇਜੀ ਹੈ ਉਹਦੇ ਵਿੱਚ ਇਹਦਾ ਜ਼ਿਕਰ ਹੈ ਕਿ ਉਹਦੇ ਉੱਤੇ ਉਹਨਾਂ ਨੂੰ ਸੋ ਮੋਟੋ ਨੋਟਿਸ ਲੈਣਾ ਚਾਹੀਦਾ। ਦੇਖੋ, ਸ਼੍ਰੀ ਅਕਾਲ ਤਖਤ ਸਾਹਿਬ ਦੇ ਫੈਸਲਿਆਂ ਨੂੰ ਲਾਗੂ ਕਰਾਉਣ ਦੀ ਜ਼ਿੰਮੇਵਾਰੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਹੈ। ਅਕਾਲ ਤਖਤ ਸਾਹਿਬ ਦੇ ਜਥੇਦਾਰ ਜਨਤਕ ਤੌਰ ਤੇ ਬਿਆਨ ਦੇ ਰਹੇ ਨੇ ਕਿ ਸ਼੍ਰੋਮਣੀ ਕਮੇਟੀ ਨੂੰ ਅਧਿਕਾਰ ਕੋਈ ਨਹੀਂ, ਉਹਨਾਂ ਨੂੰ ਕਮੇਟੀ ਭੰਗ ਕਰਕੇ ਤੇ ਉਹਨਾਂ ਦੀਆਂ ਸੇਵਾਵਾਂ ਬਹਾਲ ਕਰਨੀਆਂ ਚਾਹੀਦੀਆਂ। ਖੁਦ ਹਰਜਿੰਦਰ ਸਿੰਘ ਧਾਮੀ ਹੁਣਾਂ ਨੇ ਜਾਂ ਸ਼੍ਰੋਮਣੀ ਕਮੇਟੀ ਦੀ ਅੰਤਰਿਮ ਕਮੇਟੀ ਨੇ ਸਿੰਘ ਸਾਹਿਬ ਦੇ ਉਸ ਬਿਆਨ ਨੂੰ ਤਵੱਜੋ ਹੀ ਨਹੀਂ ਦਿੱਤੀ। ਹੁਣ ਇਹਦੇ ਇਹਦੇ ਦੋ ਮਤਲਬ ਨੇ ਕਿ ਜਾਂ ਤਾਂ ਉਹ ਬਿਆਨ ਗਿਆਨੀ ਰਘਬੀਰ ਸਿੰਘ ਦਾ ਸਿਰਫ ਦਿਖਾਵੇ ਮਾਤਰ ਹੈ, ਕਿਉਂਕਿ ਉਸ ਤੋਂ ਬਾਅਦ ਉਹਨਾਂ ਨੇ ਕੀ ਉਸ ਤਿੰਨ ਮੈਂਬਰੀ ਕਮੇਟੀ ਦੀ ਜਵਾਬ ਤਲਬੀ ਅਕਾਲ ਤਖਤ ਸਾਹਿਬ ਤੇ ਕੀਤੀ ਬੁਲਾ ਕੇ, ਇੱਕ ਸਿੰਘ ਸਾਹਿਬਾਨ ਦਾ ਜਿਹੜਾ ਮਾਨ ਸਨਮਾਨ ਬਹਾਲ ਕਰਨਾ ਆਪਣੇ ਸਾਥੀ ਸਿੰਘ ਸਾਹਿਬਾਨ ਦਾ, ਉਹ ਗਿਆਨੀ ਰਘਬੀਰ ਸਿੰਘ ਉਹਨਾਂ ਦਾ ਮੁੱਢਲਾ ਫਰਜ਼ ਹੈ। ਉਸ ਤੋਂ ਉਸ ਬਿਆਨ ਤੋਂ ਬਾਅਦ ਵੀ ਜਦੋਂ ਉਹਨਾਂ ਨੇ ਕੋਈ ਤਵੱਜੋ ਨਹੀਂ ਦਿੱਤੀ, ਹਾਲੇ ਤੱਕ ਉਹਨਾਂ ਨੇ ਉਸ ਤਿੰਨ ਮੈਂਬਰੀ ਕਮੇਟੀ ਨੂੰ ਹਰਜਿੰਦਰ ਸਿੰਘ ਧਾਮੀ ਹੋਣਾ ਨੂੰ ਅਕਾਲ ਤਖਤ ਸਾਹਿਬ ਤੇ ਤਲਬ ਕਰਕੇ ਜਵਾਬ ਤਲਬੀ ਨਹੀਂ ਕੀਤੀ ਵੀ ਤੁਸੀਂ ਕਿਸ ਹੱਕ ਨਾਲ ਇਹ ਕਮੇਟੀ ਬਣਾਈ ਔਰ ਮੇਰੇ ਕਹਿਣ ਦੇ ਬਾਵਜੂਦ ਵੀ ਤੁਸੀਂ ਇਸ ਨੂੰ ਭੰਗ ਕਿਉਂ ਨਹੀਂ ਕੀਤਾ। ਔਰ ਨਾ ਹੀ ਸ਼੍ਰੋਮਣੀ ਕਮੇਟੀ ਨੂੰ ਕੋਈ ਉਹਨਾਂ ਦੇ ਨਿੱਜੀ ਸਹਾਇਕ ਵੱਲੋਂ ਜਾਂ ਅਕਾਲ ਤਖਤ ਸਾਹਿਬ ਸਕੱਤਰੇਤ ਵੱਲੋਂ ਕੋਈ ਲਿਖਤੀ ਬਿਆਨ ਜਾਰੀ ਹੋਇਆ ਵੀ ਇਹ ਬੰਦ ਕੀਤੀ ਜਾਵੇ ਜਾਂਚ। ਸੋ ਇਹ ਅਲਟੀਮੇਟਲੀ ਇੱਕ ਦੂਜੇ ਨੂੰ, ਮੈਂ ਜਿਵੇਂ ਬਾਰ-ਬਾਰ ਤੁਹਾਡੀ ਇੰਟਰਵਿਊ ਦੇ ਵਿੱਚ ਗੱਲ ਕਹਿ ਰਿਹਾ ਕਿ ਇਹ ਇਸ ਤਰੀਕੇ ਨਾਲ ਖੇਡ ਖੇਡੀ ਜਾ ਰਹੀ ਹੈ ਕਿ ਬਾਦਲ ਦਲੀਆਂ ਦੇ ਮਨਸੂਬੇ ਵੀ ਪੂਰੇ ਹੋ ਜਾਣ ਤੇ ਸਿੰਘ ਸਾਹਿਬ ਦਾ ਵਿਰੋਧ ਵੀ ਨਾ ਹੋਵੇ।
ਹੂੰ
ਸੋ ਉਹ ਚਮੜੀ ਜੀ ਬਚਾ ਕੇ ਭੀੜੀ ਗਲੀ ਚੋਂ ਲੰਘਣ ਦੀ ਕੋਸ਼ਿਸ਼ ਜਿਹੜੀ ਉਹ ਬਾਰ-ਬਾਰ ਹੋ ਰਹੀ ਹੈ।
ਅੱਛਾ ਭਾਈ ਸਾਹਿਬ, ਹੁਣ ਉਸ ਚੀਜ਼ ਤੇ ਆਉਂਦੇ ਹਾਂ, ਸੱਤ ਮੈਂਬਰੀ ਕਮੇਟੀ ਨੂੰ ਲੈ ਕੇ ਜਿਹੜੀ ਚਰਚਾ ਬਣੀ ਹੋਈ ਸੀ, ਉਹਦੇ ਵਿੱਚ ਅੱਜ ਇੱਕ ਹੋਰ ਚੀਜ਼ ਵੇਖਣ ਨੂੰ ਮਿਲੀ ਸਵੇਰੇ ਕਿ ਗੁਰਪ੍ਰਤਾਪ ਵਡਾਲਾ ਬਾਰੇ ਇਹ ਚਰਚਾ ਸ਼ੁਰੂ ਹੋ ਗਈ ਕਿ ਉਹਨਾਂ ਨੂੰ ਐਡਜਸਟ ਕਰ ਦਿੱਤਾ ਗਿਆ। ਇਹ ਇਹ ਕਿਹਾ ਜਾਣ ਲੱਗ ਗਿਆ ਕਿ ਗੁਰਪ੍ਰਤਾਪ ਸਿੰਘ ਵਡਾਲਾ ਨੂੰ ਜ਼ਿੰਮੇਵਾਰੀ ਸੌਂਪ ਦਿੱਤੀ ਗਈ ਹੈ ਕਿਸੇ ਹਲਕੇ ਦੀ ਕਿ ਉਹ ਭਰਤੀ ਪ੍ਰਕਿਰਿਆ ਦੇ ਵਿੱਚ ਯੋਗਦਾਨ ਪਾਉਣਗੇ। ਇਹਦਾ ਮਤਲਬ ਕੀ ਸਮਝੀਏ ਫਿਰ ਹੁਣ ਕਿ ਕੀ ਜਿਹੜੇ ਸੁਧਾਰਵਾਦੀ ਸੀ ਉਹ ਹੁਣ ਭੰਗ ਹੋ ਗਏ ਸਾਰੇ, ਉਹਨਾਂ ਦੀ ਸੁਧਾਰ ਲਹਿਰ ਖਤਮ ਹੋ ਗਈ? ਔਰ ਦੂਜੀ ਗੱਲ, ਜਿਹੜੀ ਆਵਾਜ਼ ਚੱਕੀ ਜਾ ਰਹੀ ਸੀ ਵਾਰ-ਵਾਰ ਸੱਤ ਮੈਂਬਰੀ ਕਮੇਟੀ ਨੂੰ ਲੈ ਕੇ, ਕੀ ਉਹ ਹੁਣ ਉਹ ਠੰਡੀ ਪੈ ਜਾਊਗੀ, ਠੱਲ ਪੈ ਜਾਊਗੀ ਉਹਨੂੰ?
ਦੇਖੋ, ਮੈਂ ਜਿਹੜਾ ਨਾ ਇੱਕ ਗੱਲ ਨੂੰ ਸਮਝੀਏ ਕਿ ਇਹ ਇੱਕ ਕੌਮੀ ਮਸਲੇ ਨੂੰ ਕੁਝ ਵਿਅਕਤੀਆਂ ਦਾ ਜਾਤੀ ਰਾਜਨੀਤਿਕ ਮਸਲਾ ਬਣਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਅਸੀਂ ਲੋਕ ਨਾ ਤਾਂ ਸੁਧਾਰ ਲਹਿਰ ਨਾਲ ਸੰਬੰਧਿਤ ਹਾਂ ਤੇ ਨਾ ਹੀ ਅਕਾਲੀ ਦਲ ਦੀ ਜਿਹੜੀ ਮੇਨ ਸਟ੍ਰੀਮ ਲੀਡਰਸ਼ਿਪ ਹੁਣ ਤੱਕ ਰਹੀ ਹੈ ਉਹਨਾਂ ਨਾਲ ਸਾਡਾ ਕੋਈ ਦੂਰ ਨੇੜੇ ਦਾ ਸੰਬੰਧ ਹੈ। ਸਾਡੇ ਵਰਗੀਆਂ ਜਿਹੜੀਆਂ ਦਰਜਨਾਂ ਜਥੇਬੰਦੀਆਂ ਇਹ ਲੌਬਿੰਗ ਕਰ ਰਹੀਆਂ ਸੀ ਕਿ ਸੱਤ ਮੈਂਬਰੀ ਕਮੇਟੀ ਵਾਲਾ ਫੈਸਲਾ ਇਨ ਬਿਨ ਲਾਗੂ ਹੋਣਾ ਚਾਹੀਦਾ, ਉਹਦਾ ਮਤਲਬ ਇਹ ਸੀ ਕਿ ਉਸ ਪਰਿਵਾਰ ਜਾਂ ਉਸ ਮਾਫੀਏ ਦੇ ਹੱਥੋਂ ਅਕਾਲੀ ਦਲ ਦਾ ਕੰਟਰੋਲ ਜਿਹੜਾ ਉਹ ਬਾਹਰ ਜਾਣਾ ਚਾਹੀਦਾ।
ਜੀ।
ਐਡਜਸਟ ਕਰਨ ਦਾ ਮਤਲਬ ਹੈ ਕਿ ਤੁਸੀਂ ਪਾਵਰ ਉਹਨਾਂ ਦੇ ਕੋਲ ਹੀ ਰੱਖੀ, ਕੰਟਰੋਲ ਉਹਨਾਂ ਦੇ ਕੋਲ ਹੀ ਰੱਖਿਆ। ਉਹਦੇ ਦੋ ਸਬੂਤ ਨੇ ਕਿ ਕੱਲ sgpc ਮੈਂਬਰਾਂ ਦੀ ਮੀਟਿੰਗ ਵੀ ਸੁਖਬੀਰ ਬਾਦਲ ਨੇ ਲਈ। ਉਹਨਾਂ ਦੀ ਮੀਟਿੰਗ ਦੇ ਵਿੱਚ ਸਭ ਤੋਂ ਸੈਂਟਰ ਮੇਨ ਹੈਡ ਆਫ ਦਾ ਜਿਹੜਾ ਪਾਰਟੀ ਵਾਲੀ ਕੁਰਸੀ ਤੇ ਉਹ ਬੈਠਾ ਸੀ। ਉਸ ਤੋਂ ਇਲਾਵਾ ਮਾਘੀ ਕਾਨਫਰੰਸ ਦੇ ਵਿੱਚ ਵੀ ਉਹਨੂੰ ਜਰਨੈਲ ਬਣਾ ਕੇ ਔਰ ਅਕਾਲੀ ਦਲ ਦਾ ਕਰਤਾ ਧਰਤਾ ਬਣਾ ਕੇ ਪੇਸ਼ ਕੀਤਾ ਗਿਆ। ਔਰ ਹਾਲੇ ਤੱਕ ਸਟਿਲ ਉਹ ਅਕਾਲੀ ਦਲ ਦੇ ਮੈਂਬਰ ਵਜੋਂ ਨਹੀਂ ਵਿਚਰ ਰਿਹਾ, ਬਲਕਿ ਇੱਕ ਡਿਕਟੇਟਰ ਵਜੋਂ ਜਿਹੜਾ ਅਕਾਲੀ ਦਲ ਚਲਾ ਰਿਹਾ ਜਾਂ ਇੱਕ ਪ੍ਰਾਈਵੇਟ ਲਿਮਟਿਡ ਫਰਮ ਦੇ ਸੀਈਓ ਵਾਂਗ ਬਿਹੇਵ ਕਰ ਰਿਹਾ। ਸੋ ਉਹਦੇ ਵਿੱਚ ਅਲਟੀਮੇਟਲੀ ਪਹਿਲਾਂ ਤਾਂ ਇਹ ਸਮਝੀਏ ਕਿ ਇਹ ਲੜਾਈ ਇਸ ਕਰਕੇ ਨਹੀਂ ਹੈ ਵੀ ਗੁਰਪ੍ਰਤਾਪ ਵਡਾਲਾ ਬਹੁਤ ਵਧੀਆ ਬੰਦਾ ਔਰ ਉਹਨੂੰ ਪੋਲੀਟੀਕਲੀ ਐਡਜਸਟ ਕੀਤਾ ਜਾਵੇ। ਇਹ ਕਿਸੇ ਦੀ ਰਾਜਨੀਤਿਕ ਲੜਾਈ ਨਹੀਂ ਹੈ। ਲੜਾਈ ਉਸ ਫੈਸਲੇ ਦੀ ਰੂਹ ਹੈ ਕਿ ਉਹ ਮਾਫੀਆ ਜਿਹਦੇ ਉੱਤੇ ਅਕਾਲ ਤਖਤ ਨੇ ਮੋਹਰ ਲਾਤੀ ਕਿ ਇਹ ਨੈਤਿਕ ਆਧਾਰ ਤੇ ਅਗਵਾਈ ਕਰਨ ਦੇ ਯੋਗ ਨਹੀਂ ਰਹੇ, ਉਹਨਾਂ ਦੇ ਹੱਥ ਅਗਵਾਈ ਨਹੀਂ ਜਾਣੀ ਚਾਹੀਦੀ। ਦੂਸਰਾ, ਜਿਨ੍ਹਾਂ ਦੇ ਉੱਤੇ ਮੋਹਰ ਲਾਤੀ ਹੈ, ਉਹ ਪੂਰੀ ਦੀ ਪੂਰਾ ਜਿਹੜਾ ਪਾਰਟੀ ਦਾ ਕੰਟਰੋਲ ਹੈ ਫਿਲਹਾਲ ਦੀ ਘੜੀ ਉਹਨਾਂ ਸੱਤ ਬੰਦਿਆਂ ਦੇ ਕੋਲ ਜਾਣਾ ਚਾਹੀਦਾ। ਜਦੋਂ ਭਰਤੀ ਉਹ ਕਰਾਉਣਗੇ, ਦੇਖੋ ਫੇਰ ਭਰਤੀ ਵੀ ਉਹੀ ਕਰਵਾ ਸਕਦੇ ਨੇ ਜਿਨ੍ਹਾਂ ਦੇ ਉੱਤੇ ਮੋਹਰ ਲੱਗ ਗਈ ਹੈ। ਕਮੇਟੀ ਇਨੀਸ਼ੀਅਲ ਸਟੇਜ ਤੇ ਕੌਮ ਨੂੰ ਪ੍ਰਵਾਨ ਸੀ ਜਾਂ ਨਹੀਂ, ਇਹ ਬਾਅਦ ਦੀ ਗੱਲ ਹੈ। ਤੁਸੀਂ ਪੰਥਕ ਧਿਰਾਂ ਨੂੰ ਨਾਲ ਲਿਆ ਜਾਂ ਨਹੀਂ ਲਿਆ ਬਾਅਦ ਦੀ ਗੱਲ ਹੈ, ਪਰ ਜਿੰਨਾ ਹੋ ਗਿਆ ਜੇ ਕੌਮ ਨੂੰ ਉਹਨੂੰ ਪ੍ਰਵਾਨ ਕਰ ਹੀ ਲਿਆ, ਠੀਕ ਹੈ, ਤੇ ਉਹਦੇ ਵਿੱਚ ਕੋਈ ਬੰਦਾ ਇੱਕ ਬੀਬੀ ਸਤਵੰਤ ਕੌਰ ਨੂੰ ਛੱਡ ਕੇ ਕੋਈ ਇਹੋ ਜਿਹਾ ਬੰਦਾ ਨਹੀਂ ਜਿਹੜਾ ਪਹਿਲਾਂ ਅਕਾਲੀ ਦਲ ਦੇ ਨਾਲ ਸੰਬੰਧਿਤ ਨਹੀਂ ਰਿਹਾ। ਕੋਈ ਨਵਾਂ ਬੰਦਾ ਨਹੀਂ ਵਿੱਚ ਵਾੜਿਆ ਗਿਆ। ਐ ਨਹੀਂ ਵੀ ਕੋਈ ਪਹਿਲਾਂ ਕਿਤੇ ਅਕਾਲੀ ਦਲ ਤੋਂ ਬਿਲਕੁਲ ਕੋਈ ਕਾਂਗਰਸੀ ਦੇ ਹੱਥ, ਕੋਈ ਬੀਜੇਪੀ ਦੇ ਹੱਥ ਜਾਂ ਕਿਸੇ ਹੋਰ ਪੋਲੀਟੀਕਲ ਪਾਰਟੀ ਦੇ ਕਿਸੇ ਰਿਪਰੈਜ਼ੈਂਟੇਟਿਵ ਦੇ ਹੱਥ ਕਮਾਂਡ ਦਿੱਤੀ ਗਈ ਹੈ। ਅਕਾਲੀ ਦਲ ਨਾਲ ਹੀ ਸੰਬੰਧਿਤ ਰਹੇ ਬੰਦਿਆਂ ਦੇ ਹੱਥ ਕਮਾਂਡ ਦਿੱਤੀ ਗਈ ਸੀ। ਸੋ ਇਹਦੇ ਵਿੱਚ ਫੈਸਲਾ ਇਸ ਟਾਈਮ ਜਿਹੜਾ ਹੈਗਾ ਉਹ ਸਿਧਾਂਤਾਂ ਦਾ ਤੇ ਅਕਾਲ ਤਖਤ ਸਾਹਿਬ ਦੇ ਹੁਕਮਨਾਮੇ ਨੂੰ ਮੰਨਣ ਦਾ ਹੈ, ਨੀਅਤ ਨਾਲ ਝੁੱਕ ਕੇ ਮੰਨਣ ਦਾ ਹੈ।
ਸਿਧਾਂਤ ਜੀ।
ਮੈਨੂੰ ਜਿੰਨਾ ਕੁ ਯਕੀਨ ਹੈ ਕਿ ਕਿਸੇ ਵੀ ਤਰ੍ਹਾਂ ਦੀ ਇਹੋ ਜਿਹੀ ਐਡਜਸਟਮੈਂਟ ਦਾ ਹਿੱਸਾ ਬਣ ਕੇ, ਚਾਹੇ ਗੁਰਪ੍ਰਤਾਪ ਸਿੰਘ ਵਡਾਲਾ ਨੇ, ਚਾਹੇ ਮਨਪ੍ਰੀਤ ਸਿੰਘ ਇਆਲੀ ਆ ਜਾਂ ਸੰਤਾ ਸਿੰਘ ਉਮੈਦਪੁਰ ਆ, ਇਹ ਇਹੋ ਜਿਹੀ ਕਿਸੇ ਵੀ ਸਿੱਖ ਕੌਮ ਦੀ ਸਮੂਹਿਕ ਭਾਵਨਾਵਾਂ ਦਾ ਕਤਲ ਕਰਨ ਵਾਲੀ ਕਿਸੇ ਵੀ ਇਹੋ ਜਿਹੀ ਫੈਸਲੇ ਦਾ ਹਿੱਸਾ ਨਹੀਂ ਬਣਨਗੇ।
ਠੀਕ ਹੈ, ਠੀਕ ਹੈ, ਬਹੁਤ ਸ਼ੁਕਰੀਆ ਭਾਈ ਸਾਹਿਬ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ ਜੀ।